TV7 punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ। ਬੀਤੇ ਕੁਝ ਦਿਨਾਂ ਤੋਂ ਸੂਬੇ ਦੇ ਵਿੱਚ ਜਿਹੜਾ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਜੇਕਰ ਗੱਲ ਕੀਤੀ ਜਾਵੇ ludhiana ਸ਼ਹਿਰ ਦੀ, ਜਿੱਥੇ ਹੁਣ ਸੰਘਣੀ ਧੁੰਦ ਜਿਹੜੀ ਪੈ ਰਹੀ ਹੈ, ਤਾਂ ਹੁਣ ਅੱਜ ਜਿਹੜੀ ਮੌਸਮ ਦੇ ਵਿੱਚ ਕਾਫੀ ਜਿਹੜਾ ਗਿਰਾਵਟ ਜਿਹੜੀ ਦੇਖਣ ਨੂੰ ਮਿਲੀ ਹੈ। ਸੋ ਅਸੀਂ ਸਭ ਤੋਂ ਪਹਿਲੇ ਤੁਹਾਨੂੰ ਦੱਸ ਦਈਏ ਕਿ ਅਸੀਂ ਮੌਜੂਦਾ ludhiana ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਜਿੱਥੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਪਵਨੀਤ ਸਿੰਘ ਕਿੰਗਰਾ ਮੈਡਮ, ਜਿਹੜੇ ਨੇ ਮੌਸਮ ਵਿਭਾਗ ਦੇ ਜਿਹੜੇ ਮਾਹਿਰ ਨੇ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਮੌਸਮ ਦਾ ਹਾਲ ਜਾਣਾਂਗੇ। ਮੈਡਮ ਜੀ, ਸਭ ਤੋਂ ਪਹਿਲੇ ਨਮਸਕਾਰ ਜੀ।
ਨਮਸਕਾਰ ਜੀ।
ਮੈਡਮ, ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਜਿਸ ਤਰ੍ਹਾਂ ਹੁਣ ਅੱਜ ਸੰਘਣੀ ਧੁੰਦ ਪੈ ਰਹੀ ਹੈ, ਲਗਾਤਾਰ ਜਿਹੜਾ ਪਾਰਾ ਵੀ ਡਿੱਗਦਾ ਜਾ ਰਿਹਾ, ਤੇ ਆਉਣ ਵਾਲੇ 4-5 ਦਿਨਾਂ 'ਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ ਜੀ?
ਜੀ, ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ, ਕੱਲ੍ਹ ਦਾ day time temperature 19.8 degree centigrade record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 18.5 degree centigrade ਸੀ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 8.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 6.1 degree centigrade ਸੀ। ਸੋ ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਲਗਭਗ 1.3 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ ਕੱਲ੍ਹ, ਔਰ ਅੱਜ ਦਾ ਮਿਨੀਮਮ ਟੈਂਪਰੇਚਰ ਲਗਭਗ 2.5 ਡਿਗਰੀ ਸੈਂਟੀਗ੍ਰੇਡ ਜੋ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਔਰ ਇਹਦੇ ਤੋਂ ਬਿਨਾਂ, ਕਿਉਂਕਿ ਅੱਜ ਕੱਲ੍ਹ ਫੌਗੀ ਕੰਡੀਸ਼ਨਸ ਸਾਰੇ ਰੀਜਨ ਵਿੱਚ ਹੀ ਬਣੀਆਂ ਹੋਈਆਂ ਨੇ, ਡੈਂਸ ਫੌਗ ਕਾਫੀ ਥਾਵਾਂ 'ਤੇ ਅੱਜ ਰਿਕਾਰਡ ਕੀਤੀ ਗਈ ਹੈ। ਔਰ ਇਹਦੇ ਵਾਸਤੇ IMD ਵੱਲੋਂ ਆਉਣ ਵਾਲੇ ਦਿਨਾਂ ਵਿੱਚ ਵੀ ਆਉਣ ਵਾਲੇ 2 ਦਿਨ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਔਰ ਉਹਦੇ ਤੋਂ ਬਾਅਦ 2 ਦਿਨ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਸੋ ਆਉਣ ਵਾਲੇ ਦਿਨਾਂ ਵਿੱਚ ਵੀ dense to very dense fog ਕਾਫੀ ਹਿੱਸਿਆਂ ਦੇ ਵਿੱਚ ਪ੍ਰਿਡਿਕਟਡ ਹੈ।
ਮੈਡਮ, ਜਿਸ ਤਰ੍ਹਾਂ ਕਈ ਲੋਕਾਂ ਦਾ ਕਹਿਣਾ ਕਿ ਜਿਹੜੀ ਇਸ ਵਾਰ ਜਿਹੜੀ ਠੰਡ ਹੈ ਉਹ ਥੋੜ੍ਹੀ ਲੇਟ ਪਈ ਹੈ ਔਰ ਜਿਹੜੀ ਕਿ ਪਿਛਲੇ ਸਾਲ ਨਾਲੋਂ ਥੋੜ੍ਹੀ ਘੱਟ ਹੈ, ਕੀ ਇਸ ਤਰ੍ਹਾਂ ਦਾ ਕੁਝ ਲੱਗ ਰਿਹਾ ਮੈਮ?
ਜੀ, ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਹਰ ਸਾਲ ਹੀ ਅਸੀਂ ਕਾਫੀ ਵੇਰੀਏਬਿਲਿਟੀ ਇਹਦੇ ਵਿੱਚ ਦੇਖ ਰਹੇ ਹਾਂ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ 19.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ, ਪਰ 2022 ਦੇ ਵਿੱਚ ਇਸੇ ਦਿਨ ਜਿਹੜਾ ਡੇ ਟਾਈਮ ਟੈਂਪਰੇਚਰ ਸਿਰਫ 10 ਡਿਗਰੀ ਸੈਂਟੀਗ੍ਰੇਡ ਸੀ, ਜਦੋਂ ਕਿ ਉਹਦੇ ਤੋਂ ਪਹਿਲਾਂ 2021 ਦੇ ਵਿੱਚ 21.2 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਵੇਰੀਏਬਿਲਿਟੀ ਹਰ ਸਾਲ ਹੀ ਕਾਫੀ ਅਸੀਂ ਓਬਜ਼ਰਵ ਕਰ ਰਹੇ ਹਾਂ।
ਠੀਕ ਹੈ। ਇੱਕ ਮੈਡਮ, ਜਿਸ ਤਰ੍ਹਾਂ ਕਿਸਾਨਾਂ ਦੇ ਲਈ ਜੇਕਰ ਗੱਲ ਕੀਤੀ ਜਾਵੇ, ਹੁਣ ਜਿਸ ਤਰ੍ਹਾਂ ਕਣਕ ਬੀਜੀ ਹੋਈ ਹੈ, ਕਹਿੰਦੇ ਨੇ ਕਿ ਠੰਡ ਜਿੰਨੀ ਜ਼ਿਆਦਾ ਪਵੇ ਤਾਂ ਜਿਹੜੀ ਕਣਕ ਦੀ ਜਿਹੜੀ ਝਾੜ ਹੈ ਓਨੀ ਅੱਛੀ ਹੁੰਦੀ ਹੈ ਜੀ।
ਜੀ ਬਿਲਕੁਲ ਜੀ, ਕਿਉਂਕਿ ਕਣਕ ਇੱਕ ਕੂਲ ਸੀਜ਼ਨ ਕ੍ਰੌਪ ਆ ਅਤੇ ਠੰਡੀਆਂ ਕੰਡੀਸ਼ਨਸ ਕਣਕ ਨੂੰ ਚਾਹੀਦੀਆਂ ਹੁੰਦੀਆਂ ਨੇ। ਸੋ ਅੱਜ ਕੱਲ੍ਹ ਵੀ ਜਿਵੇਂ ਹੁਣ ਫੌਗੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਤਾਂ ਫੌਗ ਦਾ ਵੀ ਜਿਹੜਾ ਫਸਲਾਂ ਨੂੰ ਜਾਂ ਕਣਕ ਨੂੰ ਕੋਈ ਨੁਕਸਾਨ ਨਹੀਂ ਹੈਗਾ, ਕਿਉਂਕਿ ਜਦੋਂ ਫੌਗ ਹੁੰਦੀ ਆ ਤਾਂ ਉਹਦੇ ਨਾਲ ਥੋੜ੍ਹੀ ਮੋਇਸਚਰ ਫਸਲਾਂ ਨੂੰ ਮਿਲ ਜਾਂਦੀ ਹੈ। ਸੋ ਇਹਦਾ ਫਸਲਾਂ ਨੂੰ ਕੋਈ ਨੁਕਸਾਨ ਨਹੀਂ। ਔਰ ਕਿਉਂਕਿ ਜੇ ਕੰਡੀਸ਼ਨਸ ਅੱਗੇ ਹੋਰ ਟੈਂਪਰੇਚਰ 'ਚ ਗਿਰਾਵਟ ਆਉਂਦੀ ਹੈ, ਜਦੋਂ ਕੋਹਰਾ ਵਗੈਰਾ ਪੈਂਦਾ, ਉਦੋਂ ਜ਼ਰੂਰ ਫਸਲਾਂ ਦਾ ਧਿਆਨ ਰੱਖਣ ਦੀ ਉਹਨਾਂ ਨੂੰ ਟਾਈਮ ਟੂ ਟਾਈਮ ਗੌਰ ਕਰਨ ਦੀ ਲੋੜ ਹੁੰਦੀ ਹੈ। ਬਟ ਇਹ ਜਿਹੜੀਆਂ ਕੰਡੀਸ਼ਨਸ ਨੇ, ਫੌਗੀ ਕੰਡੀਸ਼ਨਸ ਨੇ, ਇਹ ਫਸਲਾਂ ਲਈ ਬਿਲਕੁਲ ਠੀਕ ਨੇ। ਸੋ ਫਾਰਮਰਸ ਜਿਹੜੇ ਉਹਨਾਂ ਦੇ ਨਾਰਮਲ ਫਾਰਮ ਆਪਰੇਸ਼ਨਸ ਨੇ, ਉਹਨਾਂ ਨੂੰ ਕੰਟੀਨਿਊ ਕਰ ਸਕਦੇ ਨੇ।
ਤੇ ਮੈਡਮ, ਕੋਈ ਬਾਰਿਸ਼ ਵਗੈਰਾ ਦੇ ਕੋਈ ਅਸਾਰ ਹੋਣ ਜਾਂ ਫਿਰ ਜਿਸ ਤਰ੍ਹਾਂ ਕਿਹਾ ਜਾ ਸਕਦਾ, ਜਿਸ ਤਰ੍ਹਾਂ ਸੰਘਣੀ ਧੁੰਦ ਪੈ ਰਹੀ ਹੈ, ਤਾਂ ਜਿਹੜੀ ਧੁੱਪ ਵਗੈਰਾ ਦੇ ਕਿਸ ਤਰ੍ਹਾਂ, ਮਤਲਬ ਧੁੱਪ ਕਦੋਂ ਤੱਕ ਨਿਕਲੇਗੀ, ਕੋਈ ਬੱਚਿਆਂ ਲਈ ਕਿਸ ਤਰ੍ਹਾਂ ਦਾ ਰਹੇਗਾ ਜੀ?
ਜੀ, ਬਾਰਿਸ਼ ਦੇ ਤਾਂ ਹਲੇ ਆਉਣ ਵਾਲੇ ਦਿਨਾਂ 'ਚ ਅਸਾਰ ਨਹੀਂ ਲੱਗ ਰਹੇ, ਬਟ ਕਿਉਂਕਿ ਸੰਘਣੀ ਧੁੰਦ ਹਲੇ ਪ੍ਰਿਡਿਕਟਡ ਹੈ ਆਉਣ ਵਾਲੇ 3-4 ਦਿਨ, ਸੋ ਇਹਦੇ ਨਾਲ ਜਿਹੜੇ ਸੂਰਜੀ ਘੰਟੇ ਬੜੇ ਘੱਟ ਜਾਂਦੇ ਆ ਤੇ ਵਿਜ਼ੀਬਿਲਿਟੀ ਬੜੀ ਘੱਟ ਜਾਂਦੀ ਹੈ। ਸੋ ਇਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ। ਜੇ ਕਿਸੇ ਦੇ ਕੋਈ ਟਰੈਵਲ ਪਲਾਨਸ ਨੇ ਤਾਂ ਉਹ ਵੀ ਉਹਨਾਂ ਨੂੰ ਜ਼ਰੂਰ ਉਹਨਾਂ 'ਤੇ ਦੁਬਾਰਾ ਗੌਰ ਕਰਨਾ ਚਾਹੀਦਾ, ਤਾਂ ਹੀ ਸਫ਼ਰ ਕਰਨਾ ਚਾਹੀਦਾ ਜੇ ਬਹੁਤ ਹੀ ਜ਼ਰੂਰੀ ਹੈ, ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ।
ਸੋ ਇਹ ਸਨ ਸਾਡੇ ਨਾਲ ਗੱਲਬਾਤ ਕਰ ਰਹੇ ਮੈਡਮ ਪਵਨੀਤ ਕੌਰ ਕਿੰਗਰਾ, ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਜਿਹੜੇ ਮਾਹਿਰ ਨੇ, ਤਾਂ ਜਿਨ੍ਹਾਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਔਰ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਆਉਣ ਵਾਲੇ ਜਿਹੜੇ 4-5 ਦਿਨਾਂ ਦੇ ਵਿੱਚ ਜਿਹੜੀ ਧੁੰਦ ਹੈ ਉਹ ਹੋਰ ਵੀ ਵੱਧ ਸਕਦੀ ਹੈ। ਸੋ ਜਿਸ ਕਿਸੇ ਨੇ ਵੀ ਕੋਈ ਟਰੈਵਲ ਕਰਨਾ ਤੇ ਆਪਣੇ ਘਰੋਂ ਨਿਕਲਣਾ ਤਾਂ ਸੋਚ ਸਮਝ ਕੇ ਘਰੋਂ ਨਿਕਲੇ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ tv7 Punjab ਦੇ ਨਾਲ, ਕਿਉਂਕਿ ਇਹ ਤੁਹਾਡਾ ਆਪਣਾ। ਕੈਮਰਾ ਪਰਸਨ ਬੱਲੂ ਦੇ ਨਾਲ ਮੈਂ ਕਪਿਲ ਕਤਿਆਲ।